ਪ੍ਰੋਬਲਮ ਆਪਾਂ ਸਭ ਨੂੰ ਪਤਾ ਹੈ, ਪਰ ਲੋਕ ਵੀ ਤਿਆਰ ਨੇ ਲੜਨ ਵਾਸਤੇ। ਸਮੱਸਿਆ ਇਹ ਹੈ ਵੀ ਅਸੀਂ ਇਹ ਅਸੀਂ ਆਪਣੀ ਆਰਗੇਨਾਈਜੇਸ਼ਨ ਜਿਹੜੇ ਲੀਡਰ ਅਸੀਂ, ਮੈਂ ਤੁਹਾਨੂੰ ਦੱਸਿਆ, ਚਾਲੀ ਸਾਲ ਤੋਂ ਲੜ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਇਹਨੂੰ ਮਜਬੂਰੀ ਸਮਝ ਲਓ, ਸਾਡੀ ਗਲਤੀ ਸਮਝ ਲਓ, ਹਾਲਾਤ ਸਮਝ ਲਓ। ਜੇ ਦੇਖਿਆ ਜਾਵੇ ਤਾਂ ਵਕੀਲ ਤੇ ਕਿਸਾਨ ਹੀ ਮੇਨ ਲੜਾਈ ਜਿਹੜੀ ਉਹਨਾਂ ਨੇ ਅੱਗੇ ਹੋ ਕੇ ਲੜਨੀ ਹੈ, ਕਿਉਂਕਿ ਅਸੀਂ ਖਰਚਾ ਵੀ ਸਹਿ ਸਕਦੇ ਹਾਂ, ਅਸੀਂ ਥੋੜ੍ਹੀ ਜਿਹੀ ਮ- ਮਜਬੂਰੀਆਂ ਵੀ ਅ, ਸਾਨੂੰ ਘੱਟ ਨੇ। ਇਹ ਇਹਦੇ ਕਰਕੇ ਸਾਡੀ ਜ਼ਿੰਮੇਵਾਰੀ ਵੱਧ ਬਣ ਜਾਂਦੀ ਹੈ। ਸਰਕਾਰ ਨੇ ਕੀ ਕੀਤਾ? ਇਸਨੇ ਆਉਂਦੀ ਹੋਈ, ਹਾਲਾਂਕਿ ਮੈਂ ਸਰਕਾਰ 'ਚ ਬੜੇ ਅਹੁਦੇ ਤੇ ਵੀ ਰਿਹਾ, ਇਹਨਾਂ ਨੇ ਐਨਓਸੀ ਬੰਦ ਕਰਤੀਆਂ ਗਰੀਬ ਲੋਕਾਂ ਦੀਆਂ ਵੀ, ਛੋਟੀਆਂ ਰਜਿਸਟਰੀਆਂ ਬੰਦ ਕਰਤੀਆਂ ਜਿਹਨਾਂ 'ਚ ਪੰਜਾਹ ਪੰਜਾਹ ਗਜ ਹੋਰ। ਅਸੀਂ ਲੜਾਈ ਸ਼ੁਰੂ ਕਰੀ ਡੇਢ ਸਾਲ ਤੋਂ।
ਮਸਲਿਆਂ ਦੀ ਗੱਲ ਇਹਨਾਂ ਨੇ ਨਹੀਂ ਕੀਤੀ ਹੈਗੀ, ਕਿਉਂਕਿ ਮਸਲੇ ਬਹੁਤ ਜ਼ਿਆਦਾ ਹੋ ਗਏ। ਮਸਲੇ ਇੰਨੇ ਜ਼ਿਆਦਾ ਹੋ ਗਏ ਕਿ ਉਹਨਾਂ ਨੂੰ ਅੱਜ ਸੁਲਝਾਉਣਾ ਔਖਾ ਹੋਇਆ ਪਿਆ। ਦੇ ਰਾਹੀਂ ਡਿਫੈਂਡ ਉਹ ਕਰਦੀ ਹੈ, ਕੇਸਾਂ ਨੂੰ ਝਗੜਦੀ ਹੈ ਔਰ ਇਸ ਅੰਜਾਮ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇਹਨਾਂ ਲੋਕਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਜਿਹੜੇ ਸਾਡੇ ਇੰਡੀਆ ਦੇ ਵਿੱਚ ਵਕੀਲਾਂ ਦੀਆਂ ਸਮੱਸਿਆਵਾਂ ਨੇ, ਸਮਾਜ ਦੀਆਂ ਸਮੱਸਿਆਵਾਂ ਨੇ, ਇਸੇ ਤਰ੍ਹਾਂ ਇਹ ਕੋਰੀਆ ਦੇ ਵਿੱਚ ਵੀ ਆ, ਆਸਟ੍ਰੇਲੀਆ ਦੇ ਵਿੱਚ ਵੀ ਆ, ਇੰਡੋਨੇਸ਼ੀਆ ਦੇ ਵਿੱਚ ਵੀ ਆ, ਨੇਪਾਲ ਤੇ ਬੰਗਲਾਦੇਸ਼, ਇਹਨਾਂ ਦੇਸ਼ਾਂ ਦੇ ਵਿੱਚ ਵੀ ਆ।
ਬਹੁਤ ਵੱਡਾ ਹਮਲਾ ਜੁਡੀਸ਼ਰੀ ਦੇ ਉੱਤੇ ਵੀ ਹੋ ਰਿਹਾ ਹੈ। ਇਸ ਤਰੀਕੇ ਨਾਲ ਆਪਾਂ ਜਿਹੜਾ ਦੇਸ਼ ਦੇ ਇਸ ਢਾਂਚੇ ਨੂੰ ਬਚਾਉਣਾ ਹੈ।
ਗਲਤ ਕੰਮ ਕਰਦੇ ਨੇ, ਫਿਰ ਉਹ ਤੋਂ ਬਾਅਦ ਸਾਡੇ ਚੁਣੇ ਹੋਏ ਨੁਮਾਇੰਦੇ, ਇਹਨਾਂ ਨੇ ਇੱਕ ਗੈਂਗ ਜਿਹੇ ਟਾਈਪ ਦੇ ਬੰਦੇ ਚੁਣ ਲਏ। ਸਾਡੇ ਲੁਧਿਆਣੇ 'ਚ ਤਾਂ ਰਿਵਾਜ ਹੈ ਵੀ ਚਾਲੀ ਪੰਜਾਹ ਬੰਦੇ ਇੱਕ ਗਰੁੱਪ ਦੇ, ਚਾਲੀ ਪੰਜਾਹ ਬੰਦੇ ਇੱਕ ਗਰੁੱਪ ਦੇ। ਉਹਨਾਂ ਨੂੰ ਅਮੀਰ ਆਦਮੀ ਨੇ ਸਾਡਾ ਪ੍ਰਧਾਨ ਬਣਿਆ ਹੋਇਆ ਤੇ ਉਹ ਗੈਂਗ ਦੇ ਬੰਦਿਆਂ ਨੂੰ ਹਰ ਟਾਈਮ ਸ਼ਰਾਬ, ਕਬਾਬ ਜੋ ਵੀ ਹੈ ਉਹਨਾਂ ਨੂੰ ਸਰਵ ਕਰਦਾ ਤੇ ਸਾਡੇ ਨੌਜਵਾਨ ਬੱਚੇ ਉਸੇ ਕਰਕੇ ਉਹਨਾਂ ਦੇ ਮਗਰ ਲੱਗ ਕੇ ਵੋਟਾਂ ਪਾ ਦਿੰਦੇ ਨੇ।
ਯੂਕੇ 'ਚ ਜਦੋਂ ਅਸੀਂ ਉੱਥੇ ਕਾਨਫਰੰਸ ਸ਼ਾਮਲ ਹੋ- ਹੋਣ ਜ- ਗਏ ਤਾਂ ਲਵਨੀਤ ਠਾਕੁਰ ਜੀ ਬੈਠੇ ਨੇ, ਸੁਰਜੀਤ ਸਵੈਚ ਵੀ, ਲੌਂਗੀਆ ਸਾਹਿਬ। ਜਦੋਂ ਅਸੀਂ ਉੱਥੇ ਇੱਕ ਤਰ੍ਹਾਂ ਦਾ ਅਲੱਗ ਦਿੱਖ ਜਿਹੜੀ ਸਾਡੀ ਪੰਜਾਬੀਆਂ ਦੀ, ਅਸੀਂ ਤਕਰੀਬਨ ਉੱਥੇ ਜਿਹੜੇ ਪੱਗਾਂ ਵਾਲੇ ਸੀ, ਉਹ ਕਿਵੇਂ ਉਹਨਾਂ ਨੇ ਜਾਪਾਨੀਆਂ ਨੇ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ welcome ਕੀਤਾ। ਮਤਲਬ ਇੱਕ ਵਿਲੱਖਣ ਜਿਹੜਾ ਇਹ ਹੈ ਸਿਸਟਮ ਸੀ ਜਿਹੜਾ ਉੱਥੇ ਲੱਗਿਆ ਵੀ ਹਾਂ ਵੀ ਇਹ ਲੋਕ ਨੇ ਜਿਹੜੇ ਵੀ। ਫਿਰ ਉਹ ਜਿਸ ਤਰੀਕੇ ਨਾਲ ਅਲੱਗ-ਅਲੱਗ ਜਿਹੜੇ ਉੱਥੇ ਬਣੇ ਸੀ ਡਿਸਕਸ ਕਰਨ ਵਾਸਤੇ, ਹਿਊਮਨ ਰਾਈਟਸ ਬਾਰੇ ਗੱਲ ਕਰੀਏ ਆਪਾਂ ਜਾਂ ਹੋਰ ਜਿੰਨੇ ਬਣੇ ਸੀ, ਉਹਨਾਂ ਦੀ ਵੀ ਜਿਹੜੀ ਹੈ ਸਾਰਿਆਂ ਨੇ ਉਹ ਉੱਥੇ ਆਪਣੀ ਜਿਹੜੀ ਪਾਰਟੀਸਪੇਸ਼ਨ ਕੀਤੀ ਹੈ ਤੇ ਆਪਣੀ ਸਾਰੇ ਪੇਪਰ ਤੱਕ ਜਿਹੜਾ ਉੱਥੇ ਪੜ੍ਹੇ ਗਏ ਨੇ। ਤੇ ਇੱਕ ਤਰੀਕੇ ਨਾਲ ਜਿਹੜੀ ਹੈ ਸਾਡੀ ਐਸੋਸੀਏਸ਼ਨ ਦੀ ਕੰਟਰੀਬਿਊਸ਼ਨ ਜਿਹੜੀ ਇੰਟਰਨੈਸ਼ਨਲ ਲਾਇਰ ਦੀ, ਉਹ ਜਿਹੜੀ ਕੰਟਰੀਬਿਊਸ਼ਨ ਜਿਹੜਾ ਵੱਧ ਚੜ੍ਹ ਕੇ ਜਿਹੜੀ ਅਸੀਂ ਜਿਸ ਤਰੀਕੇ ਨਾਲ ਕੀਤਾ। ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਪੰਜਾਬ ਦੇ ਲੀਡਰ ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਇੱਕ ਕੁਛ ਜਿਹੜੀਆਂ ਡਿਮਾਂਡਸ ਨੇ, ਇੰਪਲੋਏ ਦੀਆਂ ਜਿਹੜੀਆਂ ਚੈਲੰਜਸ ਨੇ, ਉਹਨਾਂ ਬਾਰੇ ਥੋੜ੍ਹਾ ਤੁਹਾਡੇ ਨਾਲ, ਤੁਹਾਡੇ ਕੋਲ ਪੇਪਰ ਸਾਰਿਆਂ ਕੋਲ ਹੈਗਾ, ਉਹਨਾਂ ਕਿਹੜੀ ਕਿਹੜੀ ਡਿਮਾਂਡਸ ਨੇ।
ਹਾਂਜੀ, ਤੇ ਸਾਰੇ ਜਿੰਨੇ ਸਾਥੀ ਬਾਹਰੋਂ ਆਏ ਨੇ ਤੇ ਲੋਕਲ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਥੀਓ, ਸਾਡਾ ਮੀਟਿੰਗ ਬੁਲਾਉਣ ਦਾ ਅੱਜ ਪਰਪਸ ਇਹ ਸੀ, ਸਾਡੇ ਅੱਠ ਦਸ ਲੀਡਰ ਜਿਹੜੇ ਪੰਜਾਬ ਦੇ ਨਹੀਂ ਕੁਝ ਕਾਰਨਾਂ ਕਰਕੇ ਪਹੁੰਚ ਸਕਦੇ ਪਹੁੰਚ ਸਕੇ ਅੱਜ। ਅਸੀਂ ਤੀਹ ਪੈਂਤੀ ਚਾਲੀ ਕੁ ਬੰਦਿਆਂ ਦੀ ਜਿਹੜੀ ਮੀਟਿੰਗ ਬੁਲਾਈ ਸੀ ਅੱਜ ਐਸੋਸੀਏਸ਼ਨ ਦੀ। ਪੰਜਾਬ ਦੇ ਵਿੱਚ ਉਹ ਲੋਕ ਜਿਹੜੇ ਤਕਰੀਬਨ ਜਦੋਂ ਮੈਂ ਵਕਾਲਤ 'ਚ ਆਇਆ, ਮੈਨੂੰ ਵੀ ਚਾਲੀ ਕੁ ਸਾਲ ਹੋ ਗਏ ਵਕਾਲਤ ਵਿੱਚ, ਉਹਨਾਂ ਨੂੰ ਮੈਂ ਲੜਦੇ ਪੰਜਾਬ ਵਾਸਤੇ, ਦੇਸ਼ ਵਾਸਤੇ ਤੇ ਲੋਕਾਂ ਵਾਸਤੇ, ਵਕੀਲਾਂ ਵਾਸਤੇ ਲੜਦੇ ਦੇਖਿਆ। ਉਹ ਲੋਕ ਨੇ ਜਿਨ੍ਹਾਂ ਚੋਂ ਕੁਝ ਤੁਹਾਡੇ ਅੱਜ ਸਾਹਮਣੇ ਬੈਠੇ ਨੇ। ਸਾਡਾ ਪਰਪਸ ਅੱਜ ਇਹ ਮੀਟਿੰਗ ਬੁਲਾਉਣ ਦਾ ਇਹ ਸੀ, ਅਸੀਂ ਜੋ ਏਜੰਡਾ ਬਣਾਇਆ, ਇਸ ਏਜੰਡੇ ਨੂੰ ਅਸੀਂ ਫਾਈਨਲ ਕਰਕੇ ਪੰਜਾਬ ਲੈਵਲ ਤੇ ਚੱਕੀਏ, ਫਿਰ ਪੰਜਾਬ ਲੈਵਲ ਤੇ ਬਾਅਦ ਇਹ ਸਾਰੇ ਦੇਸ਼ ਵਿੱਚ ਫੈਲੇਗਾ। ਇਹ ਮੇਰਾ ਜਿਹੜਾ ਨਿੱਜੀ ਤਜਰਬਾ ਹੈ, ਜਿੰਨੀ ਦੇਰ ਤੋਂ ਮੈਂ ਆਰਗੇਨਾਈਜੇਸ਼ਨ ਦੇ ਵਿੱਚ ਸ਼ਾਮਲ ਹੋ ਕੇ ਲੜ ਰਿਹਾ। ਪ੍ਰੋਬਲਮ ਆਪਾਂ ਸਭ ਨੂੰ ਪਤਾ ਹੈ, ਪਰ ਲੋਕ ਵੀ ਤਿਆਰ ਨੇ ਲੜਨ ਵਾਸਤੇ। ਸਮੱਸਿਆ ਇਹ ਹੈ ਵੀ ਅਸੀਂ ਇੱਕ ਅਸੀਂ ਆਪਣੀ ਆਰਗੇਨਾਈਜੇਸ਼ਨ ਜਿਹੜੇ ਲੀਡਰ ਅਸੀਂ, ਮੈਂ ਤੁਹਾਨੂੰ ਦੱਸਿਆ ਚਾਲੀ ਪੰਜਾਹ ਤੋਂ ਲੜ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਇਹਨੂੰ ਮਜਬੂਰੀ ਸਮਝ ਲਓ, ਸਾਡੀ ਗਲਤੀ ਸਮਝ ਲਓ, ਹਾਲਾਤ ਸਮਝ ਲਓ, ਕੁਝ ਪੰਜ ਛੇ ਸਾਲਾਂ ਤੋਂ ਜਿਹੜੀ ਸਾਡੀ ਐਕਟੀਵਿਟੀ ਘਟੀ ਸੀ, ਉਸ ਨੂੰ ਅਸੀਂ ਦੁਬਾਰਾ ਸ਼ੁਰੂ ਕਰਨਾ ਚਾਹੁੰਦੇ ਹਾਂ। ਥੋੜੇ ਦੇਰ 'ਚ ਜੇ ਮੈਂ ਤੁਹਾਨੂੰ ਦੱਸਾਂ, ਅਸੀਂ ਕਿੱਡੀ ਕਿੱਡੀਆਂ ਜੋ ਇਹਨਾਂ ਐਸੋਸੀਏਸ਼ਨ ਵਾਲੇ ਲੜਾਈਆਂ ਲੜੀਆਂ ਹੈ, ਪੰਜ ਚਾਰ ਮੈਂ ਦੱਸ ਦਿੰਦਾ ਜਿਹੜੀਆਂ ਬੜੀਆਂ ਅਸੀਂ ਜੱਦੋ-ਜਹਿਦ ਕਰਕੇ। ਸਭ ਤੋਂ ਪਹਿਲਾਂ ਲੜਾਈ ਅਸੀਂ ਲੜੀ ਬਾਰ ਕੌਂਸਲ ਦੀ ਵੀ ਇੱਕ ਦਿਨ ਸਾਰੇ ਪੰਜਾਬ 'ਚ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ, ਕਿਉਂਕਿ ਇੱਕ ਦੂਜੇ ਸਟੇਸ਼ਨਾਂ ਦੇ ਨੇੜੇ ਕਰਪਟ ਪ੍ਰੈਕਟਿਸ ਕਰਕੇ ਵਕੀਲ ਪਹਿਲਾਂ ਇੱਥੇ ਵੋਟ ਪਾ ਦਿੰਦੇ, ਫਿਰ ਦੂਜੇ ਪਾਸੇ ਪਾਸੇ ਸੀ, ਉਹ ਇੱਕ ਦਿਨ 'ਚ ਹੋਈ ਹੈ। ਫਿਰ ਇੱਕ ਪੰਜਾਬ 'ਚ ਬਹੁਤ ਵੱਡਾ ਮੁੱਦਾ ਜਿਹੜਾ ਇੰਡੀਆ ਲੈਵਲ ਤੇ ਸ਼ੁਰੂ ਹੋ ਗਿਆ ਸੀ, ਰੈਂਟ ਐਕਟ ਦੀਆਂ ਪਾਵਰਾਂ ਜਿਹੜੀਆਂ ਉਹ ਉਹਨੂੰ ਦੇ ਰਹੇ ਸੀ ਐਸਡੀਐਮ ਤੇ ਐਸਡੀਐਮ ਵਗੈਰਾ ਡੀਸੀ ਨੂੰ, ਜੁਡੀਸ਼ਰੀ ਤੋਂ ਖੋਹ ਕੇ, ਤਾਂ ਕਿ ਜਿਹੜਾ ਸਿਸਟਮ ਹੈ ਵੀ ਅਸੀਂ ਆਪਣੀ ਮਰਜ਼ੀ ਦੇ ਨਾਲ ਚਲਾਈਏ। ਉਹ ਐਜੀਟੇਸ਼ਨ ਹੈ ਜਿਹੜੀ ਉਹ ਖਰੜ ਤੋਂ ਸ਼ੁਰੂ ਹੋ ਰਹੀ ਹੋਈ ਸੀ, ਤੇ ਕੁਦਰਤੀ ਮੈਂ ਉਸ ਟਾਈਮ ਪੰਜਾਬ ਦਾ ਮੈਨੂੰ ਉਹਨਾਂ ਨੇ ਕਨਵੀਨਰ ਬਣਾਇਆ ਸੀ ਸਾਰੀ ਐਜੀਟੇਸ਼ਨ ਦਾ। ਉਹ ਉਹ ਅਸੀਂ ਲੜਾਈ ਲੜੀ ਤੇ ਚੀਫ ਜਸਟਿਸ ਨੇ, ਮੱਤੇਵਾੜ ਸਾਹਿਬ ਹੁੰਦੇ ਸੀ ਸ਼ਾਇਦ ਉਸ ਟਾਈਮ ਐਡਵੋਕੇਟ ਜ਼ਿਆਦਾ, ਉਹਨੂੰ ਬੁਲਾ ਕੇ ਕਿਹਾ ਵੀ ਤੁਸੀਂ ਐਸੇ ਸੈਸ਼ਨ ਦੇ ਵਿੱਚ, ਅਕਾਲੀ ਬਾਦਲ ਸਾਹਿਬ ਮੁੱਖ ਮੰਤਰੀ ਸੀ, ਇਸ ਨੂੰ ਇਹਦੀ ਪਾਵਰਾਂ ਜਿਹੜੀਆਂ ਜੁਡੀਸ਼ਰੀ ਨੂੰ ਦਿਓ। ਉਹ ਲੜਾਈ ਅਸੀਂ ਜਿੱਤੀ। ਹੁਣ ਥੋੜੇ ਦਿਨ ਹੋਏ ਸੀ, ਬਹੁਤ ਵੱਡੀ ਲੜਾਈ ਜਿੱਤੀ, ਸ਼ਾਇਦ ਤੁਸੀਂ ਅਖਬਾਰਾਂ 'ਚ ਪੜ੍ਹਦੇ ਰਹੋਗੇ। ਸਰਕਾਰ ਨੇ ਕੀ ਕੀਤਾ? ਸਰਕਾਰਾਂ ਸਾਰੀਆਂ, ਮੈਂ ਕਿਸੇ ਸਰਕਾਰ ਦੀ ਗੱਲ ਨਹੀਂ ਕਰਨਾ ਚਾਹੁੰਦਾ, ਸਰਕਾਰਾਂ ਦੀ ਵਰਕਿੰਗ, ਪੋਲੀਟੀਕਲ ਪਾਰਟੀਆਂ ਦੀ ਵਰਕਿੰਗ ਤੇ ਬਿਊਰੋਕ੍ਰੇਸੀ ਦੀ ਵਰਕਿੰਗ ਸੇਮ ਹੈ। ਸਰਕਾਰ ਬਦਲ ਜਾਵੇ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਅਸੀਂ ਤਾਂ ਦੇਖਿਆ ਨਹੀਂ, ਤੁਸੀਂ ਵੀ ਸਾਰੇ ਸਿਆਣੇ ਹੋ, ਨਹੀਂ ਪੈਂਦਾ। ਅੱਜ ਲੋੜ ਕਿਸ ਗੱਲ ਦੀ ਹੈ? ਅੱਜ ਲੋੜ ਇਸ ਗੱਲ ਦੀ ਹੈ ਕਿ ਸਿਵਲ ਸੁਸਾਇਟੀ ਇਹਦੇ ਵਿੱਚ ਇਹਨੂੰ ਲੜਨਾ ਪਏਗਾ, ਵਕੀਲਾਂ ਦੀ ਜਥੇਬੰਦੀਆਂ ਨੂੰ ਲੜਨਾ ਪਏਗਾ, ਕਿਸਾਨ ਨੂੰ ਲੜਨਾ ਪਏਗਾ ਤੇ ਮਜ਼ਦੂਰ ਨੂੰ। ਤਿੰਨੇ ਕੈਟਾਗਰੀ ਵਰਲਡ 'ਚ ਲੜਾਈ ਜਿਹਨੇ ਲੜੀ ਹੈ ਤਾਂ ਉਹਨਾਂ ਨਾਲ ਚੇਂਜ ਆਈ ਹੈ। ਮਜ਼ਦੂਰ, ਕਿਸਾਨ ਤੇ ਵਕੀਲ। ਮੁਲਾਜ਼ਮਾਂ ਦੀ ਆਪਣੀਆਂ ਪ੍ਰੋਬਲਮਾਂ ਹੁੰਦੀਆਂ ਨੇ। ਜੇ ਦੇਖਿਆ ਜਾਵੇ ਤਾਂ ਵਕੀਲ ਤੇ ਕਿਸਾਨ ਹੀ ਮੇਨ ਲੜਾਈ ਜਿਹੜੀ ਉਹਨਾਂ ਨੇ ਅੱਗੇ ਹੋ ਕੇ ਲੜਨੀ ਹੈ, ਕਿਉਂਕਿ ਅਸੀਂ ਖਰਚਾ ਵੀ ਸਹਿ ਸਕਦੇ ਹਾਂ, ਅਸੀਂ ਥੋੜੀ ਮਜ਼ਦੂਰੀਆਂ ਵੀ ਸਾਨੂੰ ਘੱਟ ਨੇ। ਇਹ ਇਹਦੇ ਕਰਕੇ ਸਾਡੀ ਜ਼ਿੰਮੇਵਾਰੀ ਵੱਧ ਬਣ ਜਾਂਦੀ ਹੈ। ਸਰਕਾਰ ਨੇ ਕੀ ਕੀਤਾ? ਇਸਨੇ ਆਉਂਦੀ ਹੋਈ, ਹਾਲਾਂਕਿ ਮੈਂ ਸਰਕਾਰ 'ਚ ਬੜੇ ਅਹੁਦੇ ਤੇ ਵੀ ਰਿਹਾ, ਇਹਨਾਂ ਨੇ ਐਨਓਸੀ ਬੰਦ ਕਰਤੀਆਂ ਗਰੀਬ ਲੋਕਾਂ ਦੀਆਂ ਵੀ, ਛੋਟੀਆਂ ਰਜਿਸਟਰੀਆਂ ਬੰਦ ਕਰਤੀਆਂ ਜਿਹਨਾਂ 'ਚ ਪੰਜਾਹ ਪੰਜਾਹ ਗਜ ਹੋਰ। ਅਸੀਂ ਲੜਾਈ ਸ਼ੁਰੂ ਕਰੀ ਡੇਢ ਸਾਲ ਤੋਂ, ਅਸੀਂ ਦੋ ਬੰਦਿਆਂ ਨੇ ਸ਼ੁਰੂ ਕਰੀ ਸੀ, ਸਾਰੇ ਪੰਜਾਬ 'ਚ ਫੈਲੀ। ਹੁਣ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ, ਅਸੈਂਬਲੀ 'ਚ ਇਹ ਕਾਨੂੰਨ ਪਾਸ ਕਰਨਾ ਪਿਆ ਪੰਜਾਬ ਸਰਕਾਰ ਨੂੰ, ਵਾਪਸ ਉਹ ਚੇਂਜ ਅਮੈਂਡਮੈਂਟ ਕਰਨੀ ਪਈ, ਉਹ ਨੋਟੀਫਿਕੇਸ਼ਨ ਹੋ ਗਈ। ਮੇਰਾ ਕਹਿਣ ਦਾ ਇਹ ਭਾਵ ਹੈ ਵੀ ਜਿਹੜੇ ਤੁਸੀਂ ਉਰੇ ਬੈਠੇ ਆਪਾਂ ਬੰਦੇ, ਇਹ ਸਾਰੇ ਇੰਡੀਆ ਦੀ ਲੜਾਈ ਲੜਨ ਵਾਸਤੇ ਬਹੁਤ ਹੈ, ਸਿਰਫ ਇੱਕ ਬੰਦਾ ਵੀ ਚੇਂਜ ਕਰ ਸਕਦਾ। ਇਸ ਕਰਕੇ ਸਾਨੂੰ ਤਕੜੇ ਹੋ ਕੇ ਪਹਿਲਾਂ ਲੜਨਾ ਚਾਹੀਦਾ। ਡਿਮਾਂਡਾਂ ਤੁਸੀਂ ਸਾਰੀਆਂ ਪੜ੍ਹ ਲਈਆਂ ਜਿੰਨੀਆਂ ਅਸੀਂ ਦਿੱਤੀਆਂ ਨੇ, ਜਿਹੜੀਆਂ ਖਾਸ ਕਰ ਵਕੀਲਾਂ ਤੇ ਆਮ ਲੋਕਾਂ ਨਾਲ ਵੀ ਸੰਬੰਧਿਤ ਨੇ, ਜਿਹਦੇ ਜਿੱਦਾਂ ਹੁਣ ਸਾਡਾ ਹੈਗਾ ਮੇਨ ਮੇਨ ਜਿੱਦਾਂ ਇੱਕ ਟ੍ਰਿਬਿਊਨਲ ਬਣਾ ਤੇ ਸਰਕਾਰ ਨੇ। ਸਰਕਾਰ ਦਾ ਪਰਪਸ ਇਹ ਹੈ ਵੀ ਟ੍ਰਿਬਿਊਨਲਾਂ 'ਚ ਇੱਕ ਤਾਂ ਵਕੀਲ ਸ਼ਾਮਲ ਨਾ ਹੋਣ, ਪੇਸ਼ ਨਾ ਹੋਣ ਤੇ ਸਾਰੀਆਂ ਪਾਵਰਾਂ ਐਗਜ਼ੈਕਟਿਵ ਨੂੰ ਦਿੱਤੀਆਂ ਜਾਣ। ਜਿੱਦਾਂ ਵਿਲੇਜ ਕਾਮਨ ਲੈਂਡ ਐਕਟ ਹੈ, ਹੋਰ ਹੈ, ਸਾਰਿਆਂ ਨੂੰ ਚੇਂਜ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਜੁਡੀਸ਼ਰੀ ਨੂੰ ਪਾਵਰਾਂ ਦਿੱਤੀਆਂ ਜਾਣ। ਤੇ ਦੂਜਾ, ਸੰਵਿਧਾਨ ਦੇ ਮੁਤਾਬਕ ਜਿਹੜਾ ਗਰੀਬ ਬੰਦਾ ਹੈ ਉਹ ਦਿੱਲੀ ਜਾ ਕੇ ਨਹੀਂ ਲੜ ਸਕਦਾ, ਸੁਪਰੀਮ ਕੋਰਟ ਦੇ ਵਿੱਚ। ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਅਲੱਗ-ਅਲੱਗ ਤੁਸੀਂ ਰੀਜਨ ਵਾਈਜ਼ ਹੈ ਜਿਹੜੇ ਉਹਦੇ ਬੈਂਚ ਜਿਹੜੇ ਉਹ ਬਣਾਏ ਜਾਣ, ਤਾਂ ਕਿ ਆਮ ਲੋਕਾਂ ਦੀ ਜਿਹੜੀ ਆਮ ਲੋਕ ਜਿਹੜੇ ਲੜਾਈ ਲੜਦੇ ਲੜ ਜਾਣ। ਤੇ ਵਕੀਲਾਂ ਵਾਸਤੇ ਜੁਡੀਸ਼ੀਅਲ ਅਕੈਡਮੀ ਚਾਹੀਦੀ ਹੈ, ਕਿਉਂਕਿ ਨਵਾਂ ਵਕੀਲ ਆਉਂਦਾ, ਉਹਨੂੰ ਕੋਈ ਟ੍ਰੇਨਿੰਗ ਨਹੀਂ ਹੁੰਦੀ, ਟ੍ਰੇਨਿੰਗ ਨਹੀਂ ਹੁੰਦੀ। ਤੇ ਸੀਨੀਅਰ ਵਕੀਲ, ਮੈਨੂੰ ਕੋਈ ਕਹਿਣ 'ਚ ਹਰਜ ਨਹੀਂ, ਮੈਜੋਰਟੀ ਜਿਹੜੇ ਸੀਨੀਅਰ ਵਕੀਲ ਆ ਉਹ ਕੁਛ ਦੱਸ ਕੇ ਰਾਜੀ ਨਹੀਂ, ਉਹਨਾਂ ਨੂੰ ਟਾਈਮ ਨਹੀਂ ਦਿੰਦੇ। ਉਹ ਇਹ ਨਹੀਂ ਚਾਹੁੰਦੇ ਕੋਈ, ਮਤਲਬ ਕੁਝ ਲੋਕਾਂ ਦੀ ਨੈਗੇਟਿਵ ਸੋਚ ਹੁੰਦੀ ਹੈ, ਪੋਜ਼ਿਟਿਵ ਵਾਲੇ ਵੀ ਹੈ, ਕਿਉਂਕਿ ਜੁਡੀਸ਼ਰੀ 'ਚ ਵਕੀਲ ਟ੍ਰੇਨਡ ਹੋ ਕੇ ਆਵੇ ਜੂਨੀਅਰ ਤੇ ਔਰ ਜਿੱਦਾਂ ਜੱਜ ਟ੍ਰੇਨਿੰਗ ਲੈਂਦੇ ਨੇ, ਐਦਾਂ ਵਕੀਲਾਂ ਵਾਸਤੇ ਕੇਰਲਾ 'ਚ ਅਸੀਂ ਬਣਾਈ ਸੀ ਲੜ ਕੇ ਸਾਡੀ ਯੂਨੀਅਨ ਨੇ, ਉਹ ਕੇਰਲਾ 'ਚ ਅਕੈਡਮੀ ਜਿਹੜੀ ਵਕੀਲਾਂ ਦੀ ਬਣ ਗਈ। ਪੈਨਸ਼ਨ ਸਕੀਮ ਹੈ, ਗਰੁੱਪ ਇੰਸ਼ੋਰੈਂਸ ਹੈ, ਤੇ ਆਪਣੇ ਇਲੈਕਟ੍ਰੋਨਿਕ ਰਿਫਾਰਮਸ ਹੈ, ਇੰਡੀਪੈਂਡੈਂਸ ਆਫ ਜੁਡੀਸ਼ਰੀ ਹੈ ਤੇ।
ਵਕੀਲਾਂ ਵਾਸਤੇ ਚੈਂਬਰ ਹੈ, ਉਹ ਕਰ ਸਕਦੇ ਤੁਸੀਂ ਸਾਰੇ ਪੜ੍ਹ ਲਏ। ਇੱਕ ਜਿਹੜਾ ਅੱਜ ਦਾ ਮੁੱਦਾ ਹੈ, ਜਿਹੜਾ ਵਕੀਲਾਂ ਨੂੰ ਲੜਨਾ ਚਾਹੀਦਾ, ਇਹ ਅਠਾਈ ਨੰਬਰ ਤੇ ਹੈ। ਪੰਜਾਬ ਦੇ ਵਿੱਚ ਕੁਝ ਜਿਹੜੀਆਂ ਫੋਰਸਿਸ ਨੇ, ਉਹ ਨੈਸ਼ਨਲ ਲੈਵਲ ਤੇ ਫੇਰ ਜਿਹੜੇ ਪੰਜਾਬ ਨੂੰ ਆ ਅੱਗੇ ਕਰਕੇ ਦੇਸ਼ ਨੂੰ ਵੰਡਣਾ ਚਾਹੁੰਦੀਆਂ ਨੇ। ਅਠਾਈ ਨੰਬਰ ਤੇ discrimination against migrant workers in Punjab.
ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਵਕੀਲ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਮਸਲੇ ਨੂੰ ਲੈ ਕੇ ਅੱਜ ਦਾ ਇਕੱਠ ਰੱਖਿਆ ਗਿਆ, ਅੱਜ ਦੀ ਮੀਟਿੰਗ ਰੱਖੀ ਗਈ ਹੈ, ਜਿੱਥੋਂ ਤੱਕ ਤਾਂ ਵਕੀਲਾਂ ਦੇ ਮਸਲੇ ਹੈ, ਉਹਨਾਂ ਦੇ ਨਾਲ ਮੈਂ ਆਪਣੀ ਬਾਰ ਔਰ ਆਪਣੇ ਵੱਲੋਂ ਹਰ ਟਾਈਮ ਹਾਜ਼ਰ ਹਾਂ, ਖੜ੍ਹਾ ਹਾਂ। ਔਰ ਜਿੱਥੋਂ ਤੱਕ ਮਸਲੇ, ਮੇਰਾ ਖਿਆਲ ਹੈ ਕਿ ਛਿੱਬੜ ਸਾਹਿਬ ਥੋੜ੍ਹਾ ਜਿਹਾ ਇਮੋਸ਼ਨਲੀ ਜ਼ਿਆਦਾ ਹੋ ਗਏ, ਮਸਲਿਆਂ ਦੀ ਗੱਲ ਇਹਨਾਂ ਨੇ ਨਹੀਂ ਕੀਤੀ ਹੈਗੀ, ਕਿਉਂਕਿ ਮਸਲੇ ਬਹੁਤ ਜ਼ਿਆਦਾ ਹੋ ਗਏ, ਮਸਲੇ ਇੰਨੇ ਜ਼ਿਆਦਾ ਹੋ ਗਏ ਕਿ ਉਹਨਾਂ ਨੂੰ ਅੱਜ ਸੁਲਝਾਉਣਾ ਔਖਾ ਹੋਇਆ ਪਿਆ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਸਾਨੂੰ ਵਕੀਲ ਸਾਹਿਬਾਨ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਸਾਡੀ ਅੱਜ ਪੋਜੀਸ਼ਨ ਕੀ ਰਹੀ ਵੀ ਹੈ, ਅਸੀਂ ਕਿੱਥੇ ਆ ਗਏ, ਸਾਡੇ ਪ੍ਰੋਫੈਸ਼ਨ ਦੇ ਵਿੱਚ ਡੀਗ੍ਰੇਸ਼ਨ ਜਿਹੜੀ ਹੈਗੀ ਹੈ ਉਹ ਕਿੰਨੀ ਆ ਚੁੱਕੀ ਹੈਗੀ ਹੈ, ਉਹਦੇ ਪਿੱਛੇ ਕਾਰਨ ਕੀ ਹੈਗੇ ਆ। ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੇ ਡਿਸਕਸ਼ਨ ਕਰਾਂਗੇ, ਉਦੋਂ ਸਾਨੂੰ ਪਤਾ ਲੱਗੂਗਾ ਕਿ ਜਦੋਂ ਮੈਂ ਵਕਾਲਤ ਸ਼ੁਰੂ ਕੀਤੀ ਸੀ, ਉਸ ਟਾਈਮ ਜਿਹੜੇ ਹੈਗੇ ਵਕਾਲਤ ਦਾ ਕੀ ਪੱਧਰ ਸੀ ਔਰ ਅੱਜ ਪੱਧਰ ਜਿਹੜਾ ਹੈਗਾ ਕਿੱਥੇ ਆ ਚੁੱਕਿਆ। ਦੇਖੋ, ਮਸਲੇ ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਗੱਲ ਕੀਤੀ ਹੈ, ਇਹਨਾਂ ਦਾ ਸ਼ੱਕ ਕਰਨਾ ਚਾਹੀਦਾ ਸੀ ਮਸਲਾ ਕਿਹੜਾ ਕਿ ਪੰਜਾਬ ਦੇ ਵਿੱਚ ਡਿਫੈਂਸ ਲਾਇਰਸ ਜਿਹੜੇ ਹੈਗੇ ਆ ਰੱਖੇ ਹੋਏ ਆ। ਦੇਖੋ, ਕੋਈ ਵੀ ਸਰਕਾਰ ਜਿਹੜੀ ਹੈਗੀ ਆ ਕਿਸੇ ਦੇ ਖਿਲਾਫ ਕੋਈ ਕੇਸ ਪਰਚਾ ਦਰਜ ਕਰਦੀ ਹੈ, ਉਸ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ, ਸਰਕਾਰ ਆਪਣੇ ਸਰਕਾਰੀ ਵਕੀਲਾਂ ਦੇ ਰਾਹੀਂ ਡਿਫੈਂਡ ਉਹ ਕਰਦੀ ਹੈ, ਕੇਸਾਂ ਨੂੰ ਝਗੜਦੀ ਹੈ ਔਰ ਇਸ ਅੰਜਾਮ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੀ ਹੈ ਕਿ ਇਹਨਾਂ ਲੋਕਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਆਪਣੇ ਵਕੀਲਾਂ ਦੇ, ਆਪਣੇ ਸਮਾਜ ਦੇ ਜੋ ਮੁੱਦੇ ਹੈ ਉਹਨਾਂ ਨੂੰ ਉਚਾਰਨ ਦੇ ਲਈ ਵਿਚਾਰਨ ਦੇ ਲਈ।
ਇਹ ਜੋ ਪਰਚਾ ਮੈਨੂੰ ਦਿੱਤਾ ਗਿਆ, ਇਸ ਦੇ ਵਿੱਚ ਨੰਬਰ ਦੋ ਤੇ ਗੱਲ ਕੀਤੀ ਗਈ ਹੈ ਕਿ ਸੁਪਰੀਮ ਕੋਰਟ ਦੇ ਚਾਰ ਜ਼ੋਨਾਂ ਦੇ ਵਿੱਚ ਬੈਂਚ ਬਣਨੇ ਚਾਹੀਦੇ ਨੇ, ਕਿਉਂਕਿ ਜਿਹੜੇ ਵਿਚਾਰੇ ਬੰਦੇ ਕੇਰਲਾ ਤੋਂ ਜਾਂ ਕੰਨਿਆ ਕੁਮਾਰੀ ਤੋਂ ਬੈਠੇ ਨੇ, ਉਹ ਦਿੱਲੀ ਆ ਕੇ ਕੋਈ ਕੇਸ ਨਹੀਂ ਪਾ ਸਕਦਾ। ਬਹੁਤ ਘੱਟ ਕੇਸ ਨੇ ਜਿਹੜੇ ਲੋਕ ਇੱਥੇ ਆ ਕੇ ਕੇਸ ਫਾਈਲ ਕਰਦੇ ਨੇ ਜਾਂ ਕੇਸ ਦੀ ਪੈਰਵਾਈ ਕਰਦੇ ਨੇ, ਕੇਸ ਲੜਦੇ ਨੇ, ਉਹ ਆਪਣੇ ਹੱਕਾਂ ਤੋਂ ਵਾਂਝੇ ਰਹਿ ਜਾਂਦੇ ਨੇ। ਪਰੰਤੂ ਮੈਂ ਇਸ ਤੋਂ ਵੀ ਅੱਗੇ ਜਾਂਦਾ। ਮੈਂ ਪਾਕਿਸਤਾਨ ਤਕਰੀਬਨ ਸੱਤ ਅੱਠ ਵਾਰ ਵਿਜ਼ਿਟ ਕੀਤਾ ਤੇ ਉੱਥੋਂ ਦਾ ਜਿਹੜਾ ਮੈਂ ਸਟੱਡੀ ਕੀਤਾ, ਉੱਥੋਂ ਸੁਪਰੀਮ ਕੋਰਟ ਦਾ ਜਿਹੜਾ ਬੈਂਚ ਹੈ, ਹੋਰ ਹਰ ਹਾਈ ਕੋਰਟ ਦੇ ਵਿੱਚ ਕੰਮ ਕਰਦਾ, ਚਾਹੇ ਪੰਜਾਬ ਐਂਡ ਉੱਥੇ ਪੰਜਾਬ ਦਾ ਬੈਂਚ ਹੈ ਲਾਹੌਰ ਜਾਂ ਸਿੰਧ ਦਾ ਹੈ, ਜਿੱਥੇ ਵੀ ਉਹਨਾਂ ਦੇ ਬੈਂਚ ਨੇ, ਜਿੱਥੇ ਜਿੱਥੇ ਸਟੇਟ ਹਾਈ ਕੋਰਟਸ ਨੇ, ਉੱਥੇ ਉਹਨਾਂ ਦੇ ਬੈਂਚ ਕੰਮ ਕਰਦੇ ਨੇ।
ਹੂੰ ਹੂੰ ਅੱਛਾ ਹਾਂ ਹਾਂ
ਸਿਰਫ ਜਿਹੜੇ ਕਨਸਟੀਟਿਊਸ਼ਨਲ ਮੈਟਰ ਨੇ, ਉਹ ਸੁਪਰੀਮ ਕੋਰਟ ਦੇ ਜਾਂਦੇ ਨੇ ਇਸਲਾਮਾਬਾਦ। ਮੈਂ ਖੁਦ ਉੱਥੇ ਬੈਠ ਕੇ ਸੁਪਰੀਮ ਕੋਰਟ ਦੀਆਂ ਹੀਅਰਿੰਗਸ ਸੀ ਜਿਹੜੀਆਂ, ਉਹ ਲਾਹੌਰ ਦੇ ਵਿੱਚ ਦੇਖੀਆਂ। ਕਿਉਂ ਨਾ ਸਾਡੇ ਹੋ ਜਾਣ ਕਿ ਇੱਕ ਬੈਂਚ ਚੰਡੀਗੜ੍ਹ ਹੋਵੇ ਸੁਪਰੀਮ ਕੋਰਟ ਦਾ, ਇੱਕ ਜਾ ਕੇ ਮਦਰਾਸ ਹੋਵੇ। ਲੋੜ ਹੀ ਨਾ ਪਵੇ ਲੋਕਾਂ ਨੂੰ ਉੱਥੇ ਜਾਣ ਦੀ। ਲੋੜ ਇੱਥੇ ਆਉਂਦੇ ਨੇ ਔਰ ਲਿਟੀਗੇਸ਼ਨ ਦੇ ਲਈ ਮਹਿੰਗੇ ਵਕੀਲ ਕਰਦੇ ਨੇ ਤੇ ਉਹਨਾਂ ਨੂੰ ਨਿਆਂ ਵੀ ਸਸਤਾ ਮਿਲੇਗਾ ਤੇ ਨਿਆਂ ਉਹਨਾਂ ਦੀ ਅਪਰੋਚ ਵਿੱਚ ਵੀ ਹੋਏਗਾ। ਇਸ ਕਰਕੇ ਇਸ ਡਿਮਾਂਡ ਨੂੰ ਐਡ ਕੀਤਾ ਜਾਵੇ ਕਿ ਹਰ ਹਾਈ ਕੋਰਟ ਦੇ ਵਿੱਚ ਸੁਪਰੀਮ ਕੋਰਟ ਦਾ ਇੱਕ ਬੈਂਚ ਹੋਵੇ, ਜਿੱਥੇ ਕਿ ਲੋਕਲ ਜਿਹੜੇ ਕੇਸ ਨੇ ਉੱਥੇ ਜਾਣ। ਜੇ ਕੋਈ ਕਨਸਟੀਟਿਊਸ਼ਨਲ ਬੈਂਚ ਜਾਂ ਵੱਡਾ ਲਾਰਜਰ ਬੈਂਚ ਬਣਨਾ ਤਾਂ ਉਹ ਬੇਸ਼ੱਕ ਦਿੱਲੀ ਬਣਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਦੂਜੀ ਗੱਲ ਕਿ ਜਿਹੜੀਆਂ ਸਾਡੀਆਂ ਬਾਰ ਕੌਂਸਲਸ ਨੇ, ਸਟੇਟ ਬਾਰ ਕੌਂਸਲ ਨੇ ਤੇ ਨੈਸ਼ਨਲ ਬਾਰ ਕੌਂਸਲ ਨੇ, ਉਹਨਾਂ ਦੇ ਵਿੱਚ ਦੇਖਿਆ ਗਿਆ ਸਟੇਟ ਬਾਰ ਕੌਂਸਲ ਦੇ ਵਿੱਚ ਕਿ ਬਾਰ-ਬਾਰ ਉਹਨਾਂ ਹੀ ਮੈਂਬਰਾਂ ਦੀ ਰੈਪੀਟੇਸ਼ਨ ਹੁੰਦੀ ਜਾ ਰਹੀ ਹੈ।
ਹਾਂ ਗੁਰਪ੍ਰੀਤ, ਕਰਾ ਦੇ, ਪੱਚੀ ਕਰਾ ਦੇ।
ਨਵਾਂ ਬੰਦਾ ਕੋਈ ਵੀ ਇਲੈਕਸ਼ਨ ਲੜਨ ਦੀ ਜੁਰਤ ਨਹੀਂ ਕਰਦਾ, ਕਿਉਂਕਿ ਇਲੈਕਸ਼ਨ ਮਹਿੰਗੀ ਬਹੁਤ ਹੋ ਗਈ ਹੈ। ਘੱਟੋ ਘੱਟ ਜੇ ਕਿਸੇ ਨੇ ਲੜਨੀ ਹੈ ਇਲੈਕਸ਼ਨ ਤਾਂ ਪੰਜਾਹ ਲੱਖ ਰੁਪਇਆ ਉਹਨਾਂ ਨੂੰ ਪਾ ਕੇ ਜੇਬ ਚੋਂ ਤੁਰਨਾ ਪੈਣਾ। ਕਿਉਂ ਨਾ ਜਿਹੜੇ ਸਾਡੇ ਮੈਂਬਰ ਨੇ, ਉਹਨਾਂ ਨੂੰ ਕਨਸਟੀਚੁਐਂਸੀ ਵਾਈਜ਼ ਵੰਡ ਦਿੱਤਾ ਜਾਵੇ ਕਿ ਹਰ ਡਿਸਟ੍ਰਿਕਟ ਦੀ ਕਨਸਟੀਚੁਐਂਸੀ ਹੋਣੀ ਚਾਹੀਦੀ ਹੈ,
ਹਾਂਜੀ।
ਕਿ ਜਿੱਦਾਂ ਰੋਪੜ ਕਨਸਟੀਚੁਐਂਸੀ ਬਣ ਗਈ ਤਾਂ ਰੋਪੜ ਤੋਂ ਇੱਕ ਮੈਂਬਰ ਜਾਵੇ ਤੇ ਲੋਕਲ ਮੈਂਬਰ ਹੀ ਇੱਥੋਂ ਇਲੈਕਸ਼ਨ ਲੜਨ।
ਏ ਫੋਰ ਲਾ ਦੇ।
ਹੁਣ ਹਰਿਆਣੇ ਤੋਂ ਮੈਂਬਰ ਲੜ ਰਿਹਾ, ਉਹਨੂੰ ਵੀ ਇੱਥੇ ਵੋਟਾਂ ਮੰਗਣੀਆਂ ਪੈਂਦੀਆਂ ਨੇ ਆ ਕੇ, ਤੇ ਸਾਡੇ ਜਿਹੜੇ ਇੱਥੇ ਮੈਂਬਰ ਹੈ ਤਾਂ ਉਹਨੂੰ ਵੀ ਜਾ ਕੇ ਜੀਂਦ ਜਾ ਕੇ ਵੋਟਾਂ ਮੰਗਣੀਆਂ ਪੈਂਦੀਆਂ ਨੇ। ਇਹਦੇ ਨਾਲ ਇੱਕ ਤਾਂ ਜਿਹੜੀ ਇਲੈਕਸ਼ਨ ਦਾ ਵਜਨ ਘਟ ਜਾਏਗਾ, ਦੂਜਾ ਜਿਹੜੇ ਲੋਕਲ ਮੈਂਬਰ ਚੁਣ ਕੇ ਜਾਏ ਜਾਣਗੇ ਸਾਡੇ, ਉਹਨਾਂ ਦੀ ਰਿਸਪੌਂਸਿਬਿਲਟੀ ਵੱਧ ਜਾਏਗੀ।
ਇਹਦੇ 'ਚ ਇਹ ਸੁਧਾਰ ਕਰਨ ਦੀ ਲੋੜ ਹੈ। ਇਹ ਸਾਨੂੰ ਮੰਗ ਰੱਖਣੀ ਚਾਹੀਦੀ ਹੈ ਕਿ ਐਡਵੋਕੇਟ ਐਕਟ ਦੇ ਵਿੱਚ ਇਹ ਜਿਹੜੀ ਪ੍ਰੋਵੀਜ਼ਨ ਹੈ, ਇਹ ਅਮੈਂਡ ਕਰਕੇ ਪਾਈ ਜਾਣੀ ਚਾਹੀਦੀ ਹੈ। ਤੀਜੀ, ਦਰਸ਼ਨ ਸਿੰਘ ਧਾਲੀਵਾਲ ਹੋਰਾਂ ਨੇ ਗੱਲ ਕੀਤੀ ਹੈ ਕਿ ਜਿੱਦਾਂ ਹਰਿਆਣੇ ਦੇ ਵਿੱਚ ਜਿਹੜੇ ਵਿਲੇਜ ਕਾਮਨ ਲੈਂਡ ਦੇ ਐਕਟ ਨੇ, ਉਹ ਜੁਡੀਸ਼ਰੀ ਸਾਈਡ ਤੇ ਜਾਂਦੇ ਨੇ, ਡਿਸਟ੍ਰਿਕਟ ਜੱਜ ਨੂੰ ਕਲੈਕਟਰ ਦੀਆਂ ਪਾਵਰਾਂ ਨੇ। ਸਾਡੇ ਇੱਥੇ ਡੀਡੀਪੀਓ ਨੇ, ਪਹਿਲੀ ਗੱਲ ਤਾਂ ਕਿ ਡੀਡੀਪੀਓ ਨੂੰ ਆਪਣੇ ਕੰਮਾਂ 'ਚ ਵਿਹਲੇ ਨਹੀਂ ਹੁੰਦਾ। ਇੱਕ ਕੇਸ ਤੁਸੀਂ ਪਾ ਦਿਓ, ਉਹ ਦਸ ਦਸ ਸਾਲ ਚੱਲਦੇ ਰਹਿੰਦੇ ਨੇ। ਅੱਜ ਡੀਡੀਪੀਓ ਸਾਹਿਬ ਬੈਠੇ ਨਹੀਂ, ਫੇਰ ਤਰੀਕ, ਫੇਰ ਤਰੀਕ, ਤਰੀਕਾਂ ਤੇ ਤਰੀਕਾਂ ਹੀ ਪੈਂਦੀਆਂ ਨੇ। ਇਸੇ ਤਰ੍ਹਾਂ ਜਿੰਨੇ ਵੀ ਕੁਆਸੀ ਜੁਡੀਸ਼ੀਅਲ ਪਾਵਰਸ ਨੇ, ਉਹ ਇਹਨਾਂ ਤੋਂ ਲੈ ਕੇ, ਐਗਜ਼ੈਕਟਿਵ ਤੋਂ ਲੈ ਕੇ ਜੁਡੀਸ਼ਰੀ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਤਾਂ ਕਿ ਲੋਕਾਂ ਨੂੰ ਜਿਹੜਾ ਸਪੀਡੀ ਜਸਟਿਸ ਹੈ ਉਹ ਮਿਲ ਸਕੇ। ਇਹ ਹੋਰ ਮੈਂ ਦੇਖੀ ਹੈ ਕਿ ਜਿੰਨੇ ਵੀ ਪ੍ਰਾਪਰਟੀ ਦੇ ਕੇਸ ਲਿਟੀਗੇਸ਼ਨ ਵੱਧਦੀ ਜਾ ਰਹੀ ਦਿਨ ਪਰ ਦਿਨ, ਉਹਦੇ ਨਾਲ ਕੀ ਹੁੰਦਾ ਕਿ ਲੋਕ ਫਰਾਡ ਕਰਦੇ ਨੇ। ਫਰਾਡ ਕਰਨ ਤੋਂ ਬਾਅਦ ਜਦੋਂ ਉਹਨਾਂ ਨਾਲ ਫਰਾਡ ਹੋ ਜਾਂਦਾ, ਚੀਟਿੰਗ ਹੋ ਜਾਂਦੀ ਹੈ, ਤਾਂ ਉਹ ਕੇਸ ਕੇਸਾਂ ਦੇ ਵਿੱਚ ਵਕੀਲਾਂ ਪਾਸ ਆਉਂਦੇ ਨੇ। ਕਿਉਂ ਨਾ ਟ੍ਰਾਂਸਫਰ ਆਫ ਪ੍ਰਾਪਰਟੀ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ ਕਿ ਕੋਈ ਵੀ ਪ੍ਰਾਪਰਟੀ ਸੇਲ ਕਰਨ ਤੋਂ ਪਹਿਲਾਂ ਜਾਂ ਟ੍ਰਾਂਸਫਰ ਕਰਨ ਤੋਂ ਪਹਿਲਾਂ ਕੰਪਲਸਰੀ ਲੀਗਲ ਓਪੀਨੀਅਨ ਉਹਦੇ ਨਾਲ ਅਟੈਚ ਹੋਵੇ, ਤੇ ਵਕੀਲਾਂ ਦਾ ਇਹਦਾ ਦਾਇਰਾ ਵੀ ਵਧੇਗਾ ਤੇ ਇਹ ਹੋ ਜਾਣਾ ਚਾਹੀਦਾ, ਕਿਉਂਕਿ ਫੋਰਨ ਦੇ ਵਿੱਚ ਕੈਨੇਡਾ, ਅਮਰੀਕਾ ਚਲੇ ਜਾਓ, ਕੋਈ ਪ੍ਰਾਪਰਟੀ ਤੁਸੀਂ ਟ੍ਰਾਂਸਫਰ ਕਰਨੀ ਹੈ ਤਾਂ ਉਹ ਵਕੀਲਾਂ ਦੇ ਰਾਹੀਂ ਹੁੰਦੀ ਹੈ। ਪਹਿਲਾਂ ਵਕੀਲਾਂ ਦਾ ਓਪੀਨੀਅਨ ਜਾਏਗਾ ਤੇ ਤਾਂ ਪ੍ਰਾਪਰਟੀ ਟ੍ਰਾਂਸਫਰ ਹੋਏਗੀ। ਪਰ ਅਸੀਂ ਇੱਥੇ ਜੋ ਲੁੱਟ ਖਾ ਲੈਂਦੇ ਹਾਂ, ਠੱਗੀ ਮਰਵਾ ਕੇ ਆ ਜਾਂਦੇ, ਤਾਂ ਫਿਰ ਵਕੀਲਾਂ ਦੇ ਪਾਸ ਚਲੇ ਜਾਂਦੇ ਤੇ ਫਿਰ ਵਕੀਲਾਂ ਦੇ ਪਾਸ ਉਹ ਕੇਸ ਵੀਹ ਵੀਹ ਸਾਲ, ਤੀਹ ਤੀਹ ਸਾਲ ਚੱਲਦੇ ਰਹਿੰਦੇ ਨੇ।
ਬੇਨਤੀ ਕਰਾਂਗਾ ਸਾਡੇ ਜਿਹੜੇ ਇੰਟਰਨੈਸ਼ਨਲ ਲੀਡਰ ਵੀ ਨੇ ਡੈਮੋਕ੍ਰੇਟਿਕ ਲਾਇਰ ਐਸੋਸੀਏਸ਼ਨ ਦੇ, ਹਰਚੰਦ ਬਾਠ, ਉਹ ਜਿਹੜਾ ਡਿਟੇਲ ਦੇ ਵਿੱਚ ਜਿਹੜੀ ਕਲੈਪ ਦੀ ਮੀਟਿੰਗ ਹੈ ਉਹਦੇ ਬਾਰੇ ਚਾਨਣਾ ਪਾਉਣਗੇ।
ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਜਿਹੜਾ ਆਪਣਾ ਟਾਈਮ ਕੱਢ ਕੇ ਤੁਸੀਂ ਸਾਰੇ ਇੱਥੇ ਆਏ ਹੋ ਤੇ ਇਸ ਮੀਟਿੰਗ ਦੇ ਵਿੱਚ ਹਿੱਸਾ ਲੈ ਰਹੇ ਹੋ। ਪ੍ਰਧਾਨ ਜੀ ਸਾਡੇ ਛਿੱਬੜ ਸਾਹਿਬ ਬਹੁਤ ਹੀ ਹਰਮਨ ਪਿਆਰੇ ਜਿਹੜੇ ਲੁਧਿਆਣਾ ਬਾਰ ਦੇ ਲੀਡਰ ਨੇ ਔਰ ਖੁੱਲ੍ਹ ਕੇ ਆਪਣੀ ਗੱਲ ਕਰਦੇ ਨੇ। ਕੋਈ ਕਿਸੇ ਤਰ੍ਹਾਂ ਦਾ ਉਹਨਾਂ ਦੇ ਵੱਲ ਉਂਗਲ ਨਹੀਂ ਕਰ ਸਕਦਾ ਕਿ ਇਹਨਾਂ ਨੇ ਇੰਨਾ ਚਿਰ ਪ੍ਰਧਾਨ ਰਹਿ ਤੇ ਆਹ ਕੰਮ ਕੀਤਾ, ਔਰ ਬੜੇ ਕਮਿਟਡ ਨੇ ਇੱਕ ਕਾਜ਼ ਦੇ ਲਈ। ਉਹਨਾਂ ਦੇ ਨਾਲ ਹੀ ਧਾਰਨੀ ਸਾਹਿਬ ਜਿਹੜੇ ਆ ਉਹ ਬੜੀ ਖੁੱਲ੍ਹ ਕੇ ਗੱਲ ਕਰਕੇ ਗਏ ਆ। ਤੁਸੀਂ ਸਾਰੇ ਉਹਨਾਂ ਨੂੰ ਟੀਵੀ ਤੇ ਰੋਜ਼ ਵੇਖਦੇ ਹੋ। ਮੈਨੂੰ ਵੀ ਕਈ ਵਾਰ ਮੌਕਾ ਮਿਲਿਆ ਕਿ ਟੀਵੀ ਡਿਬੇਟ ਦੇ ਉੱਤੇ ਉਹਨਾਂ ਦੇ ਨਾਲ ਸਾਂਝ ਗੱਲਬਾਤ ਕਰਨ ਦਾ। ਬੜੀ ਬੈਲੈਂਸ ਹੋ ਕੇ ਆਪਣੀ ਗੱਲ ਕਰਦੇ ਆ, ਕਦੇ ਤਲਖੀ ਦੇ ਵਿੱਚ ਨਹੀਂ ਆਉਂਦੇ। ਉਹਨਾਂ ਵੀ ਬੜੀ ਖੁੱਲ੍ਹ ਕੇ ਜਿਹੜੀ ਗੱਲ ਹੈ ਉਹ ਕੀਤੀ ਹੈ। ਧਾਲੀਵਾਲ ਸਾਹਿਬ ਤੁਸੀਂ ਸਾਰੇ ਜਾਣਦੇ ਹੋ, ਬੜਾ ਹਾਰਡ ਵਰਕ ਕਰਦੇ ਆ ਔਰ ਹਰ ਜਿੱਥੇ ਵੀ ਕਿਤੇ ਅਨਿਆਂ ਹੁੰਦਾ ਉਹਦੇ ਲਈ ਅੱਗੇ ਖੜ੍ਹਦੇ ਆ, ਤੇ ਉਹ ਉਹ ਵੀ ਸਾਡੇ ਨਾਲ ਅੱਜ ਜਿਹੜੇ ਆ ਉਹ ਸ਼ਾਮਲ ਹੋਏ ਆ। ਇਸੇ ਤਰ੍ਹਾਂ ਬਹੁਤ ਸਾਰੇ ਹੋਰ ਜਿਹੜੇ ਸਾਡੇ ਆਗੂ ਨੇ, ਉਹ ਵੀ ਅੱਜ ਇੱਥੇ ਬੈਠੇ ਨੇ। ਤੁਸੀਂ ਜਿਹੜੇ ਤੁਹਾਨੂੰ ਡਾਕੂਮੈਂਟ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਜਿਹੜਾ ਹੈ ਉਹ ਟੋਕੀਓ ਡੈਕਲੇਰੇਸ਼ਨ ਹੈ ਆਫ ਲਾਇਰਸ ਹੈ। ਇਹ ਸਿਰਫ ਇੰਡੀਆ ਦੇ ਵਿੱਚ ਨਹੀਂ, ਇਹਦੀ ਅਫੀਲੀਏਸ਼ਨ ਜਿਹੜੀ ਹੈ ਉਹ ਦੋ ਜਿਹੜੇ ਇੰਟਰਨੈਸ਼ਨਲ ਗਰੁੱਪ ਨੇ ਉਹਨਾਂ ਦੇ ਨਾਲ ਹੈ। ਇੱਕ ਹੈਗੀ ਹੈ ਕੋਲੈਬ, ਜਿਹਦਾ ਫੁੱਲ ਫਾਰਮ ਹੈ Confederation of Lawyers of Asia and Pacific। ਦੂਸਰੀ ਹੈਗੀ ਆ International Association of Democratic Lawyers। ਜਿਹੜੀ ਕੋਲੈਬ ਹੈ ਏਸ਼ੀਆ ਦੀ, ਉਹ ਏਸ਼ੀਆ ਪੈਸੀਫਿਕ ਦੇ ਜਿੰਨੀਆਂ ਲਾਇਰਸ ਆਰਗੇਨਾਈਜੇਸ਼ਨ ਨੇ ਆਪਣੀਆਂ ਨੈਸ਼ਨਲ ਦੀਆਂ, ਉਹਨਾਂ ਦੇ ਕੰਸਿਸਟਿੰਗ ਦੇ ਵਿੱਚ ਹੈ। ਔਰ ਇਹ ਜਿਹੜੀ ਕਾਨਫਰੰਸ ਜਾਪਾਨ ਦੇ ਵਿੱਚ ਸ਼ਹਿਰ ਟੋਕੀਓ ਦੇ ਵਿੱਚ ਹੋਈ ਸੀ, ਉਹਦੇ ਵਿੱਚ ਕੋਈ ਪੰਦਰਾਂ ਦੇ ਕਰੀਬ ਦੇਸ਼ ਜਿਹੜੇ ਆ ਉਹਨਾਂ ਦੇ ਵਕੀਲਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆ ਉਹਦੇ ਵਿੱਚ ਸ਼ਾਮਲ ਹੋਏ ਸੀ, ਜਿਨ੍ਹਾਂ ਦੇ ਵਿੱਚ Vietnam, Australia, Malaysia, Korea, Indonesia, Bangladesh, Nepal, India ਤੇ ਹੋਰ ਦੇਸ਼ਾਂ ਦੇ ਵਿੱਚੋਂ ਜਿਹੜੇ ਇਹਦੇ ਵਿੱਚ ਸ਼ਾਮਲ ਹੋਏ ਸੀ। ਸਾਡਾ ਵੀ ਜਿਹੜਾ ਇੱਕ ਵੱਡਾ ਗਰੁੱਪ ਇੰਡੀਆ ਦੇ ਵਿੱਚੋਂ ਗਿਆ, ਜਿਹਦੇ ਵਿੱਚ ਬਹੁਤ ਸਾਰੇ ਸਾਥੀ ਇੱਥੇ ਬੈਠੇ ਨੇ, ਉਹ ਵੀ ਉਹਦੇ ਵਿੱਚ ਸ਼ਾਮਲ ਸੀ ਔਰ ਬੜਾ ਇੱਕ ਤਗੜਾ ਐਕਸਪੀਰੀਅੰਸ ਜਿਹੜਾ ਵਾ ਉਹਦੇ ਵਿੱਚ ਵੇਖਣ ਨੂੰ ਮਿਲਿਆ। ਇਹ ਨਹੀਂ ਹੈ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਡੇ ਇੰਡੀਆ ਦੇ ਵਿੱਚ ਹੈ, ਅਸੀਂ ਪੰਜਾਬ 'ਚ ਬੈਠੇ ਹਾਂ, ਚਾਹੇ ਕੇਰਲਾ ਦੇ ਵਿੱਚ ਹੈ, ਬੰਗਾਲ ਦੇ ਵਿੱਚ ਹੈ, ਬਹੁਤ ਸਾਰੇ ਸਾਡੇ ਮਸਲੇ ਜਿਹੜੇ ਆ ਉਹ ਸਾਂਝੇ ਆ, ਜਿਨ੍ਹਾਂ ਦੇ ਨਾਲ ਇੱਕ ਦੂਜੇ ਦਾ ਸੰਬੰਧ ਹੈ। ਇਸੇ ਤਰ੍ਹਾਂ ਜਦੋਂ ਅਸੀਂ ਇੰਟਰਨੈਸ਼ਨਲ ਫੋਰਮ 'ਚ ਜਾਂਦੇ ਹਾਂ ਤਾਂ ਉੱਥੇ ਪਤਾ ਲੱਗਦਾ ਹੈ ਕਿ ਜਿਹੜੇ ਸਾਡੇ ਇੰਡੀਆ ਦੇ ਵਿੱਚ ਵਕੀਲਾਂ ਦੀਆਂ ਸਮੱਸਿਆਵਾਂ ਨੇ, ਸਮਾਜ ਦੀਆਂ ਸਮੱਸਿਆਵਾਂ ਨੇ, ਇਸੇ ਤਰ੍ਹਾਂ ਇਹ ਕੋਰੀਆ ਦੇ ਵਿੱਚ ਵੀ ਆ, ਆਸਟ੍ਰੇਲੀਆ ਦੇ ਵਿੱਚ ਵੀ ਆ, ਇੰਡੋਨੇਸ਼ੀਆ ਦੇ ਵਿੱਚ ਵੀ ਆ, ਨੇਪਾਲ ਤੇ ਬੰਗਲਾਦੇਸ਼, ਇਹਨਾਂ ਦੇਸ਼ਾਂ ਦੇ ਵਿੱਚ ਵੀ ਆ।